ਸੋ barnala ਦੇ ਵਿੱਚ CM Bhagwant Mann ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਕੌਮੀ ਕਨਵੀਨਰ arvind kejriwal ਵੀ ਉਹਦੇ ਨਾਲ ਮੌਜੂਦ।
ਉਹ ਸ਼ਖਸੀਅਤ ਜਿਨ੍ਹਾਂ ਨੇ ਦੇਸ਼ ਦੀ ਰਾਜਨੀਤੀ ਦੀ ਦਸ਼ਾ ਤੇ ਦਿਸ਼ਾ ਬਦਲਤੀ। ਜੇ ਆਪਣੇ ਆਪ ਲਈ ਸੋਚਦੇ ਤਾਂ ਇਨਕਮ ਟੈਕਸ ਦੇ ਕਮਿਸ਼ਨਰ ਸੀ ਤੇ ਇਹਨਾਂ ਦੇ ਧਰਮ ਪਤਨੀ ਵੀ ਇਨਕਮ ਟੈਕਸ ਦੇ ਕਮਿਸ਼ਨਰ ਸੀ। ਬੜੀ ਵਧੀਆ ਜ਼ਿੰਦਗੀ ਚੱਲ ਸਕਦੀ ਸੀ, ਪਰ ਆਪਣੀ ਨੌਕਰੀ ਨੂੰ ਛੱਡ ਕੇ ਦੇਸ਼ ਦੇ ਹਿੱਤ ਵਾਸਤੇ, ਰਾਜਨੀਤੀ 'ਚ ਸੁਧਾਰ ਵਾਸਤੇ ਤੇ ਰਾਜਨੀਤੀ ਦੇ ਮੁੱਦਿਆਂ ਨੂੰ ਕੰਮਾਂ ਤੇ ਲੈ ਕੇ ਆਉਣ ਵਾਸਤੇ ਇਹਨਾਂ ਨੇ ਆਪਣੀ ਨੌਕਰੀ ਛੱਡੀ। ਮੇਰੀ ਮੁਰਾਦ ਹੈ ਸ਼੍ਰੀ arvind kejriwal ਸਾਹਿਬ, ਜਿਹੜੇ ਕਿ ਨੈਸ਼ਨਲ ਕਨਵੀਨਰ ਨੇ aam admi party ਦੇ। ਕੋਈ ਪਹਿਲੀ ਵਾਰ ਬਰਨਾਲੇ ਨਹੀਂ ਆਏ। ਅਕਸਰ ਜਦੋਂ 2014 ਤੋਂ, ਜਦੋਂ ਤੋਂ ਤੁਸੀਂ ਪਿਆਰ ਦੇਣ ਲੱਗੇ ਹੋ, ਕਦੇ ਰੋਡ ਸ਼ੋਅ ਹੁੰਦਾ ਸੀ, ਕਦੇ ਕਦੇ ਰਾਤ ਨੂੰ ਜਨ ਸਭਾ ਹੁੰਦੀ ਸੀ। ਸੋ ਇਸ ਕਰਕੇ barnala ਕੋਈ ਨਵਾਂ ਨਹੀਂ ਹੈਗਾ ਕੇਜਰੀਵਾਲ ਸਾਹਿਬ ਲਈ। ਤੁਹਾਡੇ ਆਪਣੇ ਐਮਪੀ ਜਿਹੜੇ ਇੱਥੋਂ ਸੰਗਰੂਰ ਤੋਂ ਮੀਤ ਹੇਅਰ ਜੀ, ਸਾਡੀ ਸਾਰੀ ਕੈਬਨਿਟ ਦੀ ਟੀਮ ਬੈਠੀ ਹੈ। ਤੁਹਾਡੇ barnala ਹਲਕੇ ਦੇ, ਭਦੌੜ ਦੇ, ਮਹਿਲ ਕਲਾਂ ਦੇ ਐਮਐਲਏ ਸਾਹਿਬਾਨ ਬੈਠੇ ਆ, ਮਲੇਰਕੋਟਲੇ ਦੇ ਐਮਐਲਏ ਸਾਹਿਬਾਨ ਬੈਠੇ ਆ, ਸਮਾਣੇ ਦੇ ਬੈਠੇ ਆ, ਨਿਹਾਲ ਸਿੰਘ ਵਾਲਾ ਤੋਂ ਬੈਠੇ ਆ, ਮਾਨਸਾ ਤੋਂ ਬੈਠੇ ਆ, ਮਲੇਰਕੋਟਲੇ ਵਾਲੇ ਬੈਠੇ ਆ, ਬਾਘੇ ਪੁਰਾਣੇ ਵਾਲੇ ਬੈਠੇ ਆ। ਤੇ ਸਾਰਾ ਇਲਾਕਾ ਹੀ ਤਾਂ ਤੁਸੀਂ ਹੁੰਜਾ ਫੇਰਿਆ ਹੋਇਆ, ਹੁਣ ਕਿਹਦੇ ਕਿਹਦਾ ਨਾਂ ਲਈਏ? ਸੋ ਜਿਨ੍ਹਾਂ ਦਾ ਨਾਂ ਨਹੀਂ ਲੈ ਸਕੇ ਮਾਫੀ ਚਾਹੁੰਦੇ ਆ। ਸੋ ਅੱਜ ਮੈਂ ਕੋਈ ਜ਼ਿਆਦਾ ਨਹੀਂ ਬੋਲਣਾ ਕਿਉਂਕਿ ਕੇਜਰੀਵਾਲ ਸਾਹਿਬ ਨੂੰ ਆਪਾਂ ਸੁਣਨਾ ਹੈ। ਮੈਂ ਤਾਂ ਅਜੇ ਹੁਣੀ 2 ਦਿਨ ਪਹਿਲਾਂ ਹੀ ਸੰਘੇੜੇ ਧਨੌਲੇ ਬੋਲ ਕੇ ਗਿਆ, ਉਦੋਂ ਪਹਿਲਾਂ ਸ਼ਹੀਦ ਭਗਤ ਸਿੰਘ ਚੌਂਕ ਚ ਆਪਾਂ ਬੋਲ ਕੇ ਗਿਆ। ਤੇ ਮੈਂ ਇਹੀ ਗੱਲ ਕਹਿਣੀ ਚਾਹੂੰਗਾ ਕਿ ਇਹਨਾਂ ਨੇ ਚੋਣ ਨਿਸ਼ਾਨ ਹੀ ਇਹੋ ਜਿਹਾ ਚੁਣਿਆ ਜਿਹੜਾ ਸਫਾਈ ਕਰਦਾ ਹੈ। ਪਹਿਲਾਂ ਆਪਾਂ ਇਸ ਝਾੜੂ ਨਾਲ ਸਿਰਫ ਦੁਕਾਨ ਜਾਂ ਮਕਾਨ ਦੀ ਸਫਾਈ ਕਰਦੇ ਸੀ, ਹੁਣ arvind kejriwal ਜੀ ਦੀ ਅਗਵਾਈ ਦੇ ਵਿੱਚ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ ਇਸ ਝਾੜੂ ਨਾਲ। ਚੱਲੀ ਜਾਂਦਾ ਹੈ ਸਾਡਾ, ਕਈ ਸਟੇਟਾਂ 'ਚ ਝਾੜੂ ਚੱਲ ਗਿਆ। ਗੁਜਰਾਤ ਦੇ ਵਿੱਚ ਐਮਐਲਏ ਨੇ, ਗੋਆ 'ਚ ਐਮਐਲਏ ਨੇ, ਮੱਧ ਪ੍ਰਦੇਸ਼ 'ਚ ਸੰਗਰੌਲੀ, ਉੱਥੇ ਸਾਡੇ ਮੇਅਰ ਹੈ, ਚੰਡੀਗੜ੍ਹ 'ਚ ਆਪਣਾ ਜਿਹੜਾ ਮੇਅਰ ਹੈ, ਆ ਹੁਣੇ ਹੁਣੇ ਜੰਮੂ ਕਸ਼ਮੀਰ 'ਚ ਵੋਟਾਂ ਪੈ ਕੇ ਹਟੀਆਂ, ਉੱਥੇ ਵੀ ਖਾਤਾ ਖੁੱਲ ਗਿਆ। ਦੋਡੇ ਤੋਂ ਜਿਹੜਾ ਇੱਕ ਆਪਣਾ ਐਮਐਲਏ ਜਿੱਤਿਆ। ਸੋ ਹੌਲੀ ਹੌਲੀ ਚਲੋ ਵੈਸੇ 10 ਸਾਲ ਪੁਰਾਣੀ ਪਾਰਟੀ ਹੈ, 10-12 ਸਾਲ, ਪਰ ਇੰਨੀ ਤੇਜ਼ੀ ਨਾਲ ਕੋਈ ਪਾਰਟੀ ਨਹੀਂ ਵਧੀ ਜਿੰਨੀ ਤੇਜ਼ੀ ਨਾਲ ਆਮ ਆਦਮੀ ਪਾਰਟੀ ਨੂੰ ਤੁਸੀਂ ਪਿਆਰ ਦਿੱਤਾ ਹੈ। ਕੇਜਰੀਵਾਲ ਸਾਹਿਬ, barnala ਇੱਕ ਇਹੋ ਜਿਹਾ ਵਿਧਾਨ ਸਭਾ ਇਲਾਕਾ, 2014 ਜਿੱਤੇ ਜਦੋਂ ਲੋਕ ਸਭਾ ਲੜ ਰਿਹਾ ਸੀ ਮੈਂ, 2017 ਚ ਜਿੱਤੇ, 2022 19 ਜਿੱਤੇ, 2022 ਚ ਜਿੱਤੇ ਤੇ ਹੁਣ 24 ਦੀ ਵਾਰੀ ਹੈ। ਆ ਹੁਣ ਜਿਹੜੀ ਬਾਈ ਇਲੈਕਸ਼ਨ ਹੈ, ਇਹਦੇ ਚ ਵੀ ਬਰਨਾਲੇ ਨੇ ਝੋਲੀਆਂ ਭਰ ਭਰ ਪਿਆਰ ਦੇਣਾ। ਸੋ ਵੀਰੋ, ਇਹਨਾਂ ਤੇ ਯਕੀਨ ਨਾ ਕਰਿਓ। ਆ ਜਿਹੜੇ ਦੂਜੇ ਫਿਰਦੇ ਆ, ਕਦੇ ਕਿਹੜੇ ਪਾਸਿਓਂ ਆ ਜਾਂਦੇ ਆ, ਕਦੇ ਕਿਹੜੇ ਪਾਸਿਓਂ ਆ ਜਾਂਦੇ ਆ। ਰੁੱਤਾਂ ਬਦਲਦੀਆਂ ਨੂੰ ਵੀ ਟਾਈਮ ਲੱਗਦਾ ਹੈ, ਇਹ ਨਹੀਂ ਉਹ ਹਟਦੇ। ਹੁਣ ਕੇਵਲ ਢਿੱਲੋਂ congress ਵੱਲੋਂ ਹਾਰਿਆ, ਹੁਣ ਐਤਕੀ ਬੀਜੇਪੀ ਵੱਲੋਂ ਫਿਰਦੇ ਆ, ਕੋਈ ਪਤਾ ਨਹੀਂ ਨਾ ਕਿੱਧਰਲੇ ਪਾਸਿਓਂ ਆ ਜਾਣ। ਤੇ ਉਹ ਜਿੱਤਣ ਨੂੰ ਫਿਰਦੇ ਆ ਪੈਸੇ ਦੇ ਸਿਰ ਤੇ, ਪੈਸੇ ਦੇ ਸਿਰ ਤੇ ਜਿੱਤਣ ਨੂੰ ਫਿਰਦੇ ਆ, ਸਾਡੇ ਕੋਲ ਪੈਸਾ ਹੈ। ਇੱਕ ਪਾਸੇ ਪੈਸਾ ਹੋਵੇ, ਇੱਕ ਪਾਸੇ ਪਿਆਰ ਹੋਵੇ ਵੀਰੋ, ਤਾਂ ਪਿਆਰ ਦਾ ਪਲੜਾ ਭਾਰੀ ਹੁੰਦਾ, ਪਿਆਰ ਜ਼ਿਆਦਾ ਜਿਹੜਾ ਉਹ ਜਿੱਤਦਾ ਹੁੰਦਾ। ਇਸ ਕਰਕੇ ਇਹਨਾਂ ਨੂੰ ਗਲਤਫਹਿਮੀ ਹੈ ਕਿ ਅਸੀਂ ਪੈਸੇ ਸਿਰ ਤੇ ਜਿੱਤ ਜਾਂਗੇ।